PUNJAB NOW TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੁਰਦਾਸਪੁਰ ਦੇ ਲਈ ਇੱਕ ਹੋਰ ਬਹੁਤ ਵੱਡੀ ਖੁਸ਼ਖਬਰੀ। ਗੁਰਦਾਸਪੁਰ ਦੀ ਸ਼ੋਭਾ ਬੱਗਾ ਸਪੋਰਟਸ ਅਕੈਡਮੀ, ਪਿੰਡ ਬਾਬੋਵਾਲ, ਜ਼ਿਲ੍ਹਾ ਗੁਰਦਾਸਪੁਰ ਨੇ ਇੱਕ ਵਾਰ ਫਿਰ ਪਿੰਡ ਬਾਬੋਵਾਲ ਅਤੇ ਜ਼ਿਲ੍ਹੇ ਗੁਰਦਾਸਪੁਰ ਦਾ ਨਾਂ ਰੋਸ਼ਨ ਕਰ ਦਿੱਤਾ ਹੈ, ਕਿਉਂਕਿ ਆਲ ਇੰਡੀਆ ਓਪਨ ਕਰਾਟੇਸ਼ਿਪ ਅੰਮ੍ਰਿਤਸਰ ਅਤੇ ਜੰਮੂ ਵਿਖੇ ਹੋਈ ਸੀ, ਜਿਸ ਵਿੱਚ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਖਿਡਾਰੀਆਂ ਨੇ ਇਸ ਵਿੱਚ ਹਿੱਸਾ ਲੈ ਕੇ 15 ਗੋਲਡ, 8 ਸਿਲਵਰ ਅਤੇ 7 ਬ੍ਰੌਂਜ਼ ਮੈਡਲ ਜਿੱਤ ਕੇ ਗੁਰਦਾਸਪੁਰ ਸ਼ਹਿਰ ਦਾ ਨਾਂ ਰੋਸ਼ਨ ਕੀਤਾ ਹੈ। ਇਸ ਦੌਰਾਨ ਕੁੱਲ 30 ਮੈਡਲ ਇਸ ਅਕੈਡਮੀ ਦੇ ਹੱਥ ਆਏ। ਇਸ ਦੌਰਾਨ ਉਹਨਾਂ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਬੱਚਿਆਂ ਨੂੰ ਹਰਾ ਕੇ ਇਹ ਮੈਡਲ ਜਿੱਤੇ। ਇਸ ਕੱਲ੍ਹ ਸ਼ੋਭਾ ਬੱਗਾ ਸਪੋਰਟ ਅਕੈਡਮੀ ਵਿਖੇ ਇੱਕ ਪ੍ਰੋਗਰਾਮ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸ਼੍ਰੀ ਆਰ ਕੇ ਨਿੱਕ, ਜੋ ਕਿ ਬਾਬੋਵਾਲ ਦੇ ਐਮਸੀ ਨੇ, ਉਹ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਤੋਂ ਇਲਾਵਾ ਸਪੈਸ਼ਲ ਗੈਸਟ ਦੇ ਤੌਰ ਤੇ ਸਰਦਾਰ ਗੁਰਵੰਤ ਸਿੰਘ ਮੱਲ, ਸਰਦਾਰ ਜਰਨੈਲ ਸਿੰਘ, ਸਤਿੰਦਰ ਕੁਮਾਰ, ਸ਼੍ਰੀਮਤੀ ਨੀਤਾ ਮੱਲ, ਸੰਨੀ, ਰਮਨ, ਕੋਚਿਸ ਵਿਵੇਕ ਬੱਗਾ, ਸਾਹਿਲ ਬੱਗਾ, ਅਰਸ਼, ਮਿਸ ਸੁਨੇਹਾ, ਮਿਸ ਬਲਜੀਤ ਅਤੇ ਹੋਰ ਵੀ ਬਹੁਤ ਸਾਰੇ ਮਾਪੇ ਮੌਜੂਦ ਸਨ। ਇਸ ਦੌਰਾਨ ਬੱਚਿਆਂ ਨੂੰ ਆਏ ਹੋਏ ਮਹਿਮਾਨ ਵੱਲੋਂ ਸਰਟੀਫਿਕੇਟ ਅਤੇ ਮੈਡਲ ਵੰਡੇ ਗਏ। ਇਸ ਦੌਰਾਨ ਬੱਚੇ ਬਹੁਤ ਉਤਸ਼ਾਹਿਤ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਮੁੱਖ ਮਹਿਮਾਨ ਨੇ ਕਿਹਾ ਕਿ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਨੇ ਪਿੰਡ ਬਾਬੋਵਾਲ ਦਾ ਨਾਂ ਰੋਸ਼ਨ ਕਰ ਦਿੱਤਾ ਹੈ। ਮੈਨੂੰ ਆਸ ਹੈ ਕਿ ਕੁਝ ਹੀ ਸਾਲਾਂ ਬਾਅਦ ਇਹ ਅਕੈਡਮੀ ਪੂਰੇ ਪੰਜਾਬ ਵਿੱਚ ਪ੍ਰਸਿੱਧ ਹੋਵੇਗੀ ਅਤੇ ਗੁਰਦਾਸਪੁਰ ਦਾ ਨਾਂ ਰੋਸ਼ਨ ਕਰੇਗੀ। ਆਓ ਸੁਣਦੇ ਹਾਂ ਕੀ ਕਿਹਾ ਬਾਬੋਵਾਲ ਦੇ ਐਮਸੀ ਅਤੇ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਡਾਇਰੈਕਟਰ ਜੀਓ ਲਾਲ ਬੱਗਾ ਨੇ। ਸੋ ਅੱਜ ਸਾਡੇ ਨਾਲ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਵਿੱਚ ਮੁੱਖ ਮਹਿਮਾਨ ਵਜੋਂ ਜਿਹੜੇ ਆ ਆਰ ਕੇ ਸਾਹਿਬ, ਬਾਬੋਵਾਲ ਦੇ ਸਰਪੰਚ, ਉਹ ਵੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਅਕੈਡਮੀ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸਰ, ਸ਼ੋਭਾ ਬੱਗਾ ਸਪੋਰਟਸ ਅਕੈਡਮੀ ਨੇ ਗੁਰਦਾਸਪੁਰ ਜ਼ਿਲ੍ਹੇ ਦਾ ਨਾਮ ਇੱਕ ਵਾਰ ਫੇਰ ਤੋਂ ਰੋਸ਼ਨ ਕਰ ਦਿੱਤਾ ਹੈ, ਦੋ ਦੋ ਅਚੀਵਮੈਂਟ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿੱਥੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ, ਉੱਥੇ ਮੇਰੀ ਵਾਰਡ ਦਾ, ਮੇਰੇ ਬਾਬੋਵਾਲ ਦਾ ਖਾਸ ਕਰਕੇ ਨਾਂ ਇਹਨਾਂ ਰੋਸ਼ਨ ਕੀਤਾ, ਕਿਉਂਕਿ ਮੇਰੇ ਵਾਸਤੇ ਬੜੀ ਮਾਣ ਦੀ ਗੱਲ ਆ ਵੀ ਮੇਰੇ ਏਰੀਏ ਦੇ ਵਿੱਚ ਇਹ ਅਕੈਡਮੀ ਬਣੀ ਹੈ। ਔਰ ਮੈਂ ਵਧਾਈ ਦੇਣਾ ਜੀ ਆਪਣੇ ਐਮਡੀ ਸਾਹਿਬ ਨੂੰ, ਸ਼ੋਭਾ ਬੱਗਾ ਅਕੈਡਮੀ ਦੇ ਓਨਰ ਤੇ ਇਹਦੇ MD ਔਰ ਇਹਨਾਂ ਦੀ ਪੂਰੀ ਟੀਮ ਨੂੰ, ਜਿਨ੍ਹਾਂ ਨੇ ਛੋਟੇ ਜਿਹੇ ਟਾਈਮ ਦੇ ਵਿੱਚ ਦੋ ਕੰਪੀਟੀਸ਼ਨ ਜਿਹੜੇ ਆ ਇਹਨਾਂ ਲੜੇ ਆ ਔਰ ਤਕਰੀਬਨ ਤਕਰੀਬਨ 15 ਗੋਲਡ ਮੈਡਲ ਇਹਨਾਂ ਡਿਫਰੈਂਟ ਇਵੈਂਟ ਦੇ ਵਿੱਚ ਜਿੱਤੇ ਨੇ ਔਰ ਨਾਲ ਦੀ ਨਾਲ ਇਹਨਾਂ ਸਿਲਵਰ ਤੇ ਬ੍ਰੌਂਜ਼ ਮੈਡਲ ਵੀ ਜਿੱਤੇ ਨੇ। ਔਰ ਮੈਂ ਸਮਝਦਾ ਵੀ ਇਹ ਜਿੱਥੇ ਪੂਰੇ ਗੁਰਦਾਸਪੁਰ ਦਾ ਨਾਂ ਰੋਸ਼ਨ ਹੋਇਆ, ਉੱਥੇ ਮੇਰੇ ਏਰੀਏ ਦਾ ਵੀ ਹੋਇਆ। ਤੇ ਮੈਂ ਬੜਾ ਖੁਸ਼ਕਿਸਮਤ ਹਾਂ ਵੀ ਅੱਜ ਦੇ ਇਸ ਦੌਰ ਦੇ ਵਿੱਚ ਜਿੱਥੇ ਨਸ਼ਿਆਂ ਦਾ ਬੋਲਬਾਲਾ, ਉੱਥੇ ਇਹੋ ਜਿਹੀ ਇੱਕ ਪਹਿਲ ਕਦਮੀ ਹੋਈ ਆ, ਜਿਹਦੇ ਵਿੱਚ ਇਹੋ ਜਿਹੇ ਜਿੱਥੇ ਸਰਕਾਰ ਨਸ਼ੇ ਦਾ ਰੋਕਥਾਮ ਲਈ ਡੋਰ ਟੂ ਡੋਰ ਜਾ ਰਹੀ ਆ ਔਰ ਉੱਥੇ ਬੜਾ ਵੱਡਾ ਉਪਰਾਲਾ ਸਾਡੇ ਸਪੋਰਟਸ ਅਕੈਡਮੀ ਵੱਲੋਂ ਛੋਟੇ ਛੋਟੇ ਬੱਚਿਆਂ ਨੂੰ ਇਸ ਪਾਸੇ ਭੇਜ ਰਹੇ ਆ। ਔਰ ਜਿਹੜਾ ਬੱਚਾ ਸਪੋਰਟਸ ਨਾਲ ਜੁੜ ਜਾਂਦਾ, ਉਹ ਆਟੋਮੈਟਿਕਲੀ ਨਸ਼ੇ ਤੋਂ ਰਹਿਤ ਹੋ ਜਾਂਦਾ। ਔਰ ਮੈਂ ਸਮਝਣਾ ਵੀ ਜਿੱਥੇ ਇਹ ਆਪਣੇ ਮੈਡਲ ਜਿੱਤ ਰਹੇ ਨੇ, ਉੱਥੇ ਆਪਣੇ ਏਰੀਏ ਨੂੰ ਇੱਕ ਸੇਧ ਵੀ ਦੇ ਰਹੇ ਨੇ, ਕਿਉਂਕਿ ਨਸ਼ਾ ਅੱਜ ਦਾ ਜਿਹੜਾ ਨਾ ਉਹ ਬੜੇ ਬੜੇ ਆ ਜਿਹੜੀ ਜਵਾਨੀ ਨੂੰ ਖਤਮ ਕਰ ਰਿਹਾ। ਔਰ ਮੈਂ ਸਮਝਣਾ ਭਈ ਸਭ ਨੂੰ ਸਾਨੂੰ ਸਪੋਰਟਸ ਦੇ ਨਾਲ ਜੁੜਨਾ ਚਾਹੀਦਾ, ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਸਪੋਰਟਸ ਨਾਲ ਜੋੜਨਾ ਚਾਹੀਦਾ, ਤਾਂ ਜੋ ਸਾਡੇ ਜਿਹੜੇ ਬੱਚੇ ਆ ਇਹ ਤੰਦਰੁਸਤ ਰਹਿਣ। ਇਹ ਤੰਦਰੁਸਤ ਰਹਿਣਗੇ ਤੇ ਸਾਰੇ ਅਸੀਂ ਚੰਗੇ ਖੁਸ਼ਹਾਲ ਜ਼ਿੰਦਗੀ ਬਤੀਤ ਕਰਾਂਗੇ।
ਸਰ, ਕਿਤੇ ਕਿਤੇ ਨਾ ਕਿਤੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਖੇਡਾਂ ਨਾਲ ਵੀ ਜੁੜਨਾ ਚਾਹੀਦਾ।
ਨਹੀਂ, 100%। ਮੈਂ ਕਹਿੰਦਾ ਵੀ ਜਿਹੜਾ ਬੱਚਾ ਇੱਕ ਨਾਰਮਲ ਵੀ ਪੜ੍ਹਾਈ 'ਚ ਰਹਿੰਦਾ, ਉਹ ਵੀ ਬੜੀਆਂ ਬੁਲੰਦੀਆਂ ਤੇ ਪਹੁੰਚਦੇ ਨੇ। ਇਹ ਸਾਡੇ ਸਾਹਮਣੇ ਇੱਕ ਐਗਜ਼ਾਮਪਲ ਆ ਸਾਡੇ ਭਰਾਵਾਂ ਦੀ, ਜਿਹਨਾਂ ਵਿੱਚ ਦੋ, ਇੱਕ DIG retire ਹੋਏ ਨੇ, ਇਹ ਕਮਾਂਡਰ ਰਿਟਾਇਰ ਹੋਏ ਨੇ, ਇੱਕ ਸਾਡੇ ਬ੍ਰਦਰ ਉਹ ਇਸ ਵੇਲੇ AIG Firozpur Punjab police ਦੇ ਵਿੱਚ, ਇਹ ਡਿਊ ਟੂ ਆਪਣੇ ਪਲੇਅਰ ਇੱਥੋਂ ਤੱਕ ਪੁੱਜੇ ਨੇ। ਔਰ ਖੇਡਾਂ ਦੇ ਨਾਲ ਨਾਲ ਜਿਸ ਬੱਚਾ ਥੋੜ੍ਹਾ ਕੁ ਨਾਰਮਲ ਵੀ ਪੜ੍ਹਾਈ 'ਚ ਕਰਦਾ, ਬਹੁਤ ਗਾਂਹ ਜਾ ਸਕਦਾ।
ਇੱਕ ਛੋਟਾ ਜਿਹਾ ਸਵਾਲ, ਆਉਣ ਵਾਲੇ ਦਿਨਾਂ ਵਿੱਚ, ਫਿਊਚਰ ਵਿੱਚ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਨੂੰ ਕਿੱਦਾਂ ਵੇਖਦੇ ਹੋ?
ਨਹੀਂ, ਇਹ ਤੇ ਮੇਰੇ ਹਿਸਾਬ ਨਾਲ ਬਹੁਤ ਹੀ ਇੰਡੀਆ ਦੇ ਵਿੱਚ ਇਹਦਾ ਨਾਂ ਹੋਏਗਾ, ਕਿਉਂਕਿ ਜਿਹੜਾ ਬੱਚਾ ਹੁਸ਼ਿਆਰ ਹੁੰਦਾ, ਉਹ ਆਪਣੀਆਂ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਉਹ ਆਉਣ ਵਾਲੇ ਟਾਈਮ ਤੇ ਕੀ ਕਰਨ ਜਾ ਰਿਹਾ। ਕਿਉਂਕਿ ਜਿਹੜਾ ਬੱਚਾ ਬ੍ਰਿਲੀਅੰਟ ਹੁੰਦਾ, ਉਹ ਇਦਾਂ ਹੀ ਇੱਕ ਜਿਹੜੀ ਇਹ ਅਕੈਡਮੀ ਆ, ਇਹਦੇ ਤੋਂ ਹੀ ਪਤਾ ਲੱਗ ਗਿਆ ਇੱਕ ਸਾਲ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਅਚੀਵਮੈਂਟ ਕੀਤੀਆਂ, ਔਰ ਨੋ ਡਾਊਟ ਵਿਦਨ 2-3 ਈਅਰ ਦੇ ਵਿੱਚ ਇਹ ਇੰਡੀਆ 'ਚ ਨੰਬਰ 1 ਇੱਕ ਅਕੈਡਮੀ ਹੋਏਗੀ ਔਰ ਦੂਰ ਦੂਰ ਤੋਂ ਲੋਕੀ ਇਹਦੇ ਵਿੱਚ ਐਡਮਿਸ਼ਨ ਲੈਣਗੇ। I hope ਭਈ ਲੋਕ ਇਹ ਚਾਹਣਗੇ ਭਈ ਮੈਨੂੰ ਪਹਿਲ ਦੇ ਆਧਾਰ ਤੇ ਮੇਰੀ ਇੱਥੇ ਐਡਮਿਸ਼ਨ ਹੋਵੇ। ਔਰ ਅਜੇ ਸਟਾਰਟਿੰਗ ਡੇਜ਼ ਆ ਔਰ ਮੈਂ ਇਹ ਮਹਿਸੂਸ ਕਰਦਾ ਵੀ ਇਹ ਬਹੁਤ ਲੰਬੀ ਇਹ ਜਿਹੜੀ ਹੈ ਸਾਡੀ ਅਕੈਡਮੀ ਜਾਊਗੀ।
ਸੋ ਸਾਡੇ ਨਾਲ HDFC life insurance ਦੇ ਜਿਹੜੇ ਆ ਮੈਨੇਜਰ ਹੈਪੀ ਜੀ, ਉਹ ਵੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਜਿਹੜੇ ਬੱਚਿਆਂ ਨੇ ਮੈਡਲ ਜਿੱਤੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਨੇ। ਜੀ ਸਰ।
Thank you so much, brother. ਪਹਿਲਾਂ ਤਾਂ ਮੈਂ ਸਾਰੀ ਸ਼ੋਭਾ ਬੱਗਾ ਅਕੈਡਮੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਕਿ ਅੱਜ ਦੇ ਟਾਈਮ ਤੇ ਜਿੱਥੇ ਨਸ਼ਿਆਂ ਦਾ ਹੜ੍ਹ ਚੱਲ ਰਿਹਾ ਪੰਜਾਬ 'ਚ, ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਵੇਰੇ ਟਾਈਮ ਨਾਲ ਮਾਪੇ ਬੱਚੇ ਨੂੰ ਉਠਾਉਂਦੇ ਨੇ, ਅਕੈਡਮੀ ਭੇਜਦੇ ਨੇ, ਬੱਚਾ ਫਿਰ ਸਕੂਲ ਜਾਂਦਾ, ਫਿਰ ਈਵਨਿੰਗ ਬੱਚਿਆਂ ਨੂੰ ਭੇਜਦੇ ਨੇ। ਇੱਥੋਂ ਇੱਕ ਚੀਜ਼ ਜ਼ਰੂਰ ਸਿੱਖ ਹੁੰਦੀ ਹੈ ਕਿ ਪੰਜਾਬ ਅਜੇ ਡੁੱਬਿਆ ਨਹੀਂ। ਸਾਨੂੰ ਮਿਹਣਾ ਵੱਜ ਰਿਹਾ ਸਾਡੇ ਪੰਜਾਬ ਨੂੰ ਕਿ ਪੰਜਾਬ ਖਤਮ ਹੋ ਗਿਆ, ਨਸ਼ੇ ਦਾ ਇੱਕ ਦਰਿਆ ਚੱਲਦਾ ਪਿਆ। ਨਹੀਂ ਸਰ, ਜਿਹੜੇ ਲੋਕ ਚਾਹੁੰਦੇ ਨੇ ਕਿ ਸਾਡੇ ਬੱਚੇ ਕੱਲ੍ਹ ਨੂੰ ਆਈਏਐਸ ਬਣਨ, ਅਫਸਰ ਬਣਨ, ਉਹਨਾਂ ਦਾ ਨੀਂਹ ਪੱਥਰ ਰੱਖਿਆ ਗਿਆ ਆ। ਔਰ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਸ਼ੋਭਾ ਬੱਗਾ ਅਕੈਡਮੀ ਜਿਹੜੀ ਆ, ਇਹ ਸਾਡੇ ਬਾਬੋਵਾਲ ਦੇ ਹਿੱਸੇ ਆਈ ਆ। ਸਾਡੇ ਚਾਚੀ ਜੀ ਸੀ, ਇਹਨਾਂ ਦਾ ਇੱਕ ਡ੍ਰੀਮ ਸੀ ਕਿ ਇੱਕ ਅਕੈਡਮੀ ਖੋਲ੍ਹਾਂਗੇ ਜਦੋਂ ਰਿਟਾਇਰਮੈਂਟ ਤੋਂ ਬਾਅਦ, ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਤਿਆਰ ਕਰਾਂਗੇ ਗੇਮ ਵਾਸਤੇ, ਕਿਉਂਕਿ ਇਹ ਸਾਰਾ ਪਰਿਵਾਰ ਹੀ ਗੇਮ ਨਾਲ ਰਿਲੇਟਡ ਹੈਗਾ ਆ। ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਮੈਂ ਅਕਸਰ ਕਈ ਵਾਰੀ 5-7 ਦਿਨ ਬਾਅਦ ਮੈਂ ਇੱਥੇ ਆ ਜਾਂਦਾ ਆ ਤੇ ਮੈਂ ਦੇਖਦਾ ਕਿ ਬੱਚੇ ਜੂਡੋ ਕਰਦੇ ਪਏ ਨੇ, ਕਰਾਟੇ ਕਰਦੇ ਪਏ, ਜਿਮਨਾਸਟਿਕ ਕਰਦੇ ਪਏ ਨੇ। ਇਹਦਾ ਸਾਰਾ ਹੀ ਸਿਹਰਾ ਜਿਹੜਾ ਹੈ ਇਹਨਾਂ ਦੇ ਐਮਡੀ ਜੀਓ ਲਾਲ ਬੱਗਾ ਜੀ ਨੂੰ ਜਾਂਦਾ ਕਿ ਜਿਨ੍ਹਾਂ ਦੀ ਸੋਚ ਹੈ। ਨਹੀਂ ਤੇ ਬੰਦਾ ਦੇਖੋ ਰਿਟਾਇਰ ਆ ਕੇ ਵਧੀਆ ਪੈਨਸ਼ਨ ਲੈ ਕੇ ਆਪਣੀ ਜ਼ਿੰਦਗੀ ਨੂੰ ਬੜੀ ਮਤਲਬ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਆ, ਬਟ ਨਹੀਂ, ਇੱਕ ਚੀਜ਼ ਸੋਚੇਦਾ ਕਿ ਸਵੇਰੇ 4 ਵਜੇ ਜਦੋਂ ਦਿਨ ਚੜ੍ਹਦਾ ਆ ਤੇ ਬਾਬੋਵਾਲ ਅਕੈਡਮੀ 'ਚ ਪੁੱਜ ਜਾਂਦੇ ਆ ਤੇ ਸ਼ਾਮੀ ਰਾਤ 9 ਵਜੇ ਤੱਕ ਵੀ ਇੱਥੇ ਬੈਠੇ ਰਹਿੰਦੇ ਆ। ਤੇ ਇਹ ਸਾਡੇ ਲਈ ਬੜੀ ਪ੍ਰਾਊਡ ਵਾਲੀ ਗੱਲ ਹੈ ਕਿ ਸਾਡੇ ਪਿੰਡ ਦੇ ਲਾਗੇ ਛਾਗੇ 10, 20, 30 ਪਿੰਡਾਂ ਨੂੰ ਪਤਾ ਚੱਲ ਗਿਆ ਕਿ ਇੱਥੇ ਅਕੈਡਮੀ ਆ। ਉਹਨਾਂ ਨੇ ਆਪਣੇ ਬੱਚੇ ਜਿਹੜੇ ਸ਼ੁਰੂ ਤੋਂ ਹੀ ਗੇਮ 'ਚ ਪਾਤੇ ਆ। ਔਰ ਮੈਂ ਇਹ ਚੀਜ਼ ਜ਼ਰੂਰ ਮਹਿਸੂਸ ਕਰਦਾ ਹਾਂ ਕਿ ਸਰ, ਗੇਮ ਇੱਕ ਇਸ ਤਰ੍ਹਾਂ ਦਾ ਪਲੇਟਫਾਰਮ ਹੈ ਕਿ ਜਿਹੜਾ ਪੜ੍ਹਾਈ ਦੇ ਨਾਲ ਸਾਨੂੰ ਗਰੋ ਕਰਦਾ ਆ। ਹੁਣ ਤੁਸੀਂ ਵਿਰਾਟ ਕੋਹਲੀ ਦੇਖ ਲਓ, ਤੇਂਦੁਲਕਰ ਦੇਖ ਲਓ, ਸਚਿਨ 10th fail ਹੈਗਾ ਸੀ, ਬਟ ਇਹ ਹੈ ਕਿ ਵਰਲਡ 'ਚ ਲੋਕ ਮਿਸਾਲ ਦਿੰਦੇ ਆ। ਜ਼ਰੂਰੀ ਨਹੀਂ ਹੈ, ਬਟ ਇਹ ਹੈ ਕਿ ਚਲੋ ਗੇਮਸ ਹੈ, ਬੂਟਾ ਸ਼ੁਰੂ ਤੋਂ ਲਾਣੇ ਪੈਂਦਾ, ਫਿਰ ਉਹਨੂੰ ਫਲ ਤੇ ਪੈਂਦਾ ਹੀ ਆ। ਮਾਲਕ ਦੇਖੋ ਹਰ ਚੀਜ਼ ਦਾ ਹਿਸਾਬ ਰੱਖਦਾ। ਬਹੁਤ ਹੀ ਖੁਸ਼ੀ ਹੈ ਮੈਨੂੰ ਇਹ ਚੀਜ਼ ਦੀ ਕਿ ਅੱਜ ਮੈਂ ਇੱਥੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋ ਰਿਹਾ ਸੀ, ਮੈਨੂੰ ਵੀ ਇਹਨਾਂ ਨੇ ਇਨਵਾਈਟ ਕੀਤਾ ਤੇ ਅੱਛਾ ਲੱਗਾ ਕਿ ਸਾਡੇ ਬੱਚੇ ਜਿਹੜੇ ਗਰੋ ਕਰ ਰਹੇ ਆ।
ਸੋ ਸਾਡੇ ਨਾਲ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਡਾਇਰੈਕਟਰ ਜੀਓ ਲਾਲ ਬੱਗਾ ਜੀ ਵੀ ਮੌਜੂਦ ਨੇ। ਉਹਨਾਂ ਦੀ ਮਿਹਨਤ ਸਦਕਾ ਦੋ ਦੋ ਜਿਹੜੇ ਹੈ ਮੈਡਲ ਜਿਹੜੇ ਹੈ ਉਹ ਆਏ ਨੇ, ਗੋਲਡ ਮੈਡਲ ਔਰ ਸਿਲਵਰ ਮੈਡਲ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੰਮ੍ਰਿਤਸਰ ਔਰ ਜੰਮੂ ਵਿੱਚ ਜਿਹੜੇ ਮੈਡਲ ਜਿੱਤ ਕੇ ਲਿਆਏ ਨੇ ਬੱਚੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸਰ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ।
Thank you ਜੀ, ਨਮਸਕਾਰ। ਮੈਂ ਜੀਐਲ ਬੱਗਾ, ਡਾਇਰੈਕਟਰ, ਸ਼ੋਭਾ ਬੱਗਾ ਸਪੋਰਟਸ ਅਕੈਡਮੀ। ਸਭ ਤੋਂ ਪਹਿਲਾਂ ਤੇ ਸਾਰੇ ਹੀ ਬੱਚਿਆਂ ਨੂੰ ਔਰ ਉਹਨਾਂ ਦੇ ਜਿਹੜੇ ਮਾਤਾ ਪਿਤਾ ਹੈ, ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਜਿਹੜੇ ਆਲ ਇੰਡੀਆ ਲੈਵਲ ਦਾ ਕੰਪੀਟੀਸ਼ਨ ਇੱਕ ਅੰਮ੍ਰਿਤਸਰ ਹੋਇਆ ਔਰ ਉਹਦੇ ਨਾਲ ਨਾਲ ਹੀ ਜੰਮੂ ਹੋਇਆ, ਉੱਥੇ ਬੱਚਿਆਂ ਨੇ ਗੋਲਡ ਮੈਡਲ ਜਿੱਤੇ ਆ, ਸਿਲਵਰ ਮੈਡਲ ਔਰ ਬ੍ਰੌਂਜ਼ ਮੈਡਲ, ਦੋਨੇ ਮਿਲਾ ਕੇ ਘੱਟੋ ਘੱਟ 22 ਗੋਲਡ ਮੈਡਲ ਔਰ 16 ਸਿਲਵਰ ਮੈਡਲ, ਉਹ 12 ਬ੍ਰੌਂਜ਼ ਮੈਡਲ ਜਿੱਤੇ ਸਾਡੇ ਬੱਚਿਆਂ ਨੇ। ਅੰਮ੍ਰਿਤਸਰ ਵਿੱਚ ਜਿਹੜੀ ਸਾਡੀ ਟੀਮ ਗਈ ਸੀ, ਉਹ ਟੀਮ ਫਸਟ ਆਈ ਆ ਪੂਰੇ ਪੰਜਾਬ ਵਿੱਚੋਂ। ਉਹ ਜਿਹੜੀ ਟੀਮ ਸਾਡੀ ਜੰਮੂ ਗਈ ਸੀ, ਉੱਥੇ ਸਾਡੀ ਟੀਮ ਸੈਕੰਡ ਆਈ। ਤੇ ਦੋਨੋਂ ਕੱਪ ਜਿਹੜੇ ਤੁਸੀਂ ਪਿੱਛੇ ਦੇਖਦੇ ਪਏ ਹੋ, ਇਹ ਟਰਾਫੀਆਂ ਤੇ ਕੱਪ ਸਾਰੇ ਬੱਚੇ ਜਿੱਤ ਕੇ ਲਿਆਏ ਆ। ਇਹ ਬੜੀ ਖੁਸ਼ੀ ਦੀ ਗੱਲ ਹੈ, ਬੜੀ ਮਾਣ ਦੀ ਗੱਲ ਹੈ ਔਰ ਇਹ ਸਾਰਾ ਹੀ ਟੀਮ ਵਰਕ ਹੈ।
ਕਿ ਜਿਹੜੇ ਸਾਡੇ ਕੋਚਿਸ ਨੇ ਔਰ ਬੱਚੇ ਆ, ਉਹ ਸਾਰੇ ਇੱਥੇ ਸਵੇਰੇ ਸ਼ਾਮ ਮਿਹਨਤ ਕਰਦੇ ਆ, ਜਿਹਦਾ ਕਿ ਨਤੀਜਾ ਤੁਹਾਡੇ ਸਾਹਮਣੇ।
ਸਰ, ਬਾਹਰ ਜਾ ਕੇ ਮੈਡਲ ਜਿੱਤਣਾ, ਅੰਮ੍ਰਿਤਸਰ, ਜੰਮੂ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ? ਕਿਸ ਤਰ੍ਹਾਂ ਦੀ ਤਿਆਰੀ ਰਹਿੰਦੀ ਹੈ?
ਬੜਾ ਵਧੀਆ ਲੱਗਦਾ ਜੀ ਕਿ ਜਿਹੜੀ ਆਪਾਂ ਮਿਹਨਤ ਕਰਾਉਂਦੇ ਆ, ਇੱਕ ਟਾਰਗੇਟ ਸੈੱਟ ਕਰਕੇ ਚੱਲਦੇ ਆ ਕਿ ਇਹ ਕੰਪੀਟੀਸ਼ਨ ਆ ਰਿਹਾ, ਉਹ ਸਾਡੇ ਬੱਚਿਆਂ ਦੀ ਇਹ ਪਰਫਾਰਮੈਂਸ ਹੋਣੀ ਚਾਹੀਦੀ ਆ। ਜਦੋਂ ਉਹਨੂੰ ਆਪਾਂ ਅਚੀਵ ਕਰਨੇ ਆ ਤੇ ਬਹੁਤ ਖੁਸ਼ੀ ਹੁੰਦੀ ਹੈ।
ਸਰ, ਆਪਾਂ ਦੇਖ ਰਹੇ ਹਾਂ ਕਿ ਲਾਸਟ ਟਾਈਮ ਵੀ ਤੁਹਾਡੇ ਬੱਚੇ ਨੇ ਮੈਡਲ ਜਿੱਤੇ ਸੀ, ਇਸ ਵਾਰ ਫੇਰ ਮੈਡਲ ਜਿੱਤ ਕੇ ਲਿਆਏ ਨੇ। ਆਉਣ ਵਾਲੇ ਦਿਨਾਂ ਵਿੱਚ ਹੋਰ ਕਿਸ ਤਰ੍ਹਾਂ ਦੇਖਦੇ ਹੋ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਨੂੰ?
ਆਉਣ ਵਾਲੇ ਸਮੇਂ ਸਾਡਾ ਟਾਰਗੇਟ ਆ ਕਿ ਹੁਣ ਸਾਡੇ ਬੱਚੇ ਜਿਹੜੇ ਨੈਸ਼ਨਲ ਲੈਵਲ ਤੇ ਮੈਡਲ ਜਿੱਤ ਕੇ ਲਿਆ ਰਹੇ ਆ ਤੇ ਉਹ ਅੱਗੇ ਇੰਟਰਨੈਸ਼ਨਲ ਲੈਵਲ ਤੱਕ ਵੀ ਜਾਣ। ਉਹ ਅਸੀਂ ਉਮੀਦ ਕਰਨੇ ਆ ਕਿ ਬਹੁਤ ਸਮੇਂ ਨਹੀਂ ਲੱਗੇਗਾ ਤੇ ਹੋਪ ਹੈ, ਇੱਕ ਆਸ਼ਾ ਹੈ ਕਿ ਸ਼ਾਇਦ ਅਗਲੇ ਸਾਲ 2026 ਤੱਕ ਸਾਡੇ ਬੱਚੇ ਉਹ ਵਿਦੇਸ਼ ਵਿੱਚ ਵੀ ਖੇਡਣ ਜਾਣਗੇ।
ਸਰ, ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ?
ਇਲਾਕਾ ਨਿਵਾਸੀਆਂ ਨੂੰ ਸੰਦੇਸ਼ ਹੈ ਜੀ, ਆਪਣੇ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ, ਨਾ ਕੇਵਲ ਕਰਾਟੇ ਜਾਂ ਜਿਮਨਾਸਟਿਕ ਵਿੱਚ, ਕਿਸੇ ਵੀ ਗੇਮ ਨਾਲ ਬੱਚਿਆਂ ਨੂੰ ਜੋੜਨ ਤਾਂ ਜੋ ਬੱਚੇ ਤੰਦਰੁਸਤ ਰਹਿਣ। ਜਿਹੜਾ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਚੱਲ ਰਿਹਾ, ਨਸ਼ਿਆਂ ਤੋਂ ਬੱਚੇ ਦੂਰ ਰਹਿਣ ਔਰ ਇਹ ਖਤਰਨਾਕ ਬਿਮਾਰੀ ਜੀ ਬੱਚਿਆਂ 'ਚ ਪਨਪ ਰਹੀ ਹੈ, ਉਹ ਹੈ ਮੋਬਾਈਲ। ਛੋਟੇ ਛੋਟੇ ਬੱਚੇ ਮੋਬਾਈਲ ਨਾਲ ਲੱਗੇ ਰਹਿੰਦੇ ਆ, ਜਿਹੜੇ ਕਿ ਜੋ ਬੜਾ ਖਤਰਨਾਕ ਹੈ ਉਹਦੀ ਸਿਹਤ ਵਾਸਤੇ ਵੀ। ਤਾਂ ਜੋ ਬੱਚੇ ਇੱਥੇ ਪ੍ਰੈਕਟਿਸ ਕਰਨਗੇ, ਪੜ੍ਹਾਈ ਕਰਨਗੇ ਔਰ ਮੋਬਾਈਲ ਤੋਂ ਤੇ ਨਸ਼ਿਆਂ ਤੋਂ ਦੂਰ ਰਹਿਣਗੇ ਔਰ ਬੱਚੇ ਤੰਦਰੁਸਤ ਰਹਿਣਗੇ। ਉਹ ਸਾਰੇ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਮੈਸੇਜ ਆ, ਇੱਕ ਸੁਨੇਹਾ ਆ ਕਿ ਬੱਚਿਆਂ ਨੂੰ ਸਪੋਰਟਸ ਵਿੱਚ ਪਾਉਣ ਤਾਂ ਜੋ ਬੱਚੇ ਬੁਰਾਈਆਂ ਤੋਂ ਦੂਰ ਰਹਿਣ।
ਸੋ ਸਾਡੇ ਨਾਲ ਕਰਾਟੇ ਚੈਂਪੀਅਨਸ਼ਿਪ ਤੇ ਜਿਹੜੇ ਹੈ ਕੋਚ ਹੈਗੇ ਨੇ ਸੰਨੀ ਜੀ, ਉਹ ਵੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਇਸ ਜਿਹੜੇ ਹੈ ਫੰਕਸ਼ਨ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸਰ, ਸ਼ੋਭਾ ਬੱਗਾ ਸਪੋਰਟਸ ਅਕੈਡਮੀ ਨੇ ਜਿਹੜੇ ਹੈ ਦੋ ਦੋ ਅਚੀਵਮੈਂਟ ਜਿਹੜੀਆਂ ਹਾਸਲ ਕੀਤੀਆਂ ਔਰ ਕਿਸ ਤਰ੍ਹਾਂ ਦਾ ਲੱਗ ਰਿਹਾ ਔਰ ਕੀ ਕਹਿਣਾ ਚਾਹੁੰਦੇ ਨੇ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਕਿ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਜਿਹੜੀ ਹੈ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜ ਰਹੀ ਹੈ। ਬਹੁਤ ਵਧੀਆ ਗੱਲ ਆ ਔਰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਦੇ ਨਾਲ ਜੋੜਨਾ ਬੱਚਿਆਂ ਨੂੰ ਬਹੁਤ ਵਧੀਆ ਭਲਾਈ ਵਾਲਾ ਕੰਮ ਆ। ਔਰ ਮੈਂ ਬਹੁਤ ਖੁਸ਼ ਹਾਂ, ਬਹੁਤ ਵਧੀਆ ਲੱਗਿਆ, ਬੱਚਿਆਂ ਦੀ ਪਰਫਾਰਮੈਂਸ ਵੀ ਦੇਖੀ ਆ ਤੇ ਮੈਂ as a general secretary karate association ਜਿਹੜੀ ਡਿਸਟ੍ਰਿਕਟ ਗੁਰਦਾਸਪੁਰ ਆ, ਉਹਦੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਤੇ ਮੈਂ ਕਹਾਂਗਾ ਇਸ ਤਰ੍ਹਾਂ ਹੀ ਬੱਚਿਆਂ ਨੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਟ੍ਰੇਨਿੰਗ ਦੀ, ਕਿਸੇ ਵੀ ਤਰ੍ਹਾਂ ਦੀ ਕਰਾਟੇ ਦੀ ਜ਼ਰੂਰਤ ਪੈਂਦੀ ਹੈ ਤੇ ਮੈਂ ਇਹਨਾਂ ਦੇ ਨਾਲ ਖੜ੍ਹਾ ਹਾਂ ਜੀ।
ਸਰ, ਅੱਜ ਦੇ ਟਾਈਮ ਵਿੱਚ ਜਿਹੜੀ ਹੈ ਗੇਮ ਬਹੁਤ ਜ਼ਰੂਰੀ ਹੈਗੀ ਹੈ, ਖਾਸ ਕਰ ਕੁੜੀਆਂ ਨੂੰ ਵੇਖਦੇ ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਗੇਮ ਨੂੰ?
ਜੋ ਮਤਲਬ ਅੱਜ ਦਾ ਮਾਹੌਲ ਹੈ ਜੀ, ਉਹਦੇ ਵਿੱਚ ਬਹੁਤ ਹੀ ਜ਼ਰੂਰੀ ਹੈ ਕਿ ਕੁੜੀਆਂ ਨੂੰ ਸੈਲਫ ਡਿਫੈਂਸ ਆਉਣੀ ਜ਼ਰੂਰੀ ਆ ਤਾਂ ਕਿ ਬੱਚਿਆਂ ਦੇ ਅੰਦਰ ਕੌਨਫੀਡੈਂਸ ਹੋਵੇ, ਕਿਉਂਕਿ ਬੱਚਿਆਂ ਦੇ ਅੰਦਰ ਕੌਨਫੀਡੈਂਸ ਬਿਲਕੁਲ ਨਹੀਂ ਹੁੰਦਾ, ਗਰਲਸ ਦੇ ਖਾਸ ਕਰਕੇ, ਤੇ ਉਹ ਜਲਦੀ ਮਤਲਬ ਹਿੰਮਤ ਹਾਰ ਜਾਂਦੀਆਂ ਨੇ। ਤੇ ਇਹਦੇ ਨਾਲ, ਕਰਾਟੇ ਕਰਨ ਦੇ ਨਾਲ ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਪੋਜ਼ਿਟਿਵ ਐਨਰਜੀ ਆਏਗੀ ਔਰ ਇਹਨਾਂ ਨੂੰ ਕੌਨਫੀਡੈਂਸ ਮਿਲੇਗਾ ਤੇ ਲਾਈਫ 'ਚ ਅੱਗੇ ਵਧਣਗੇ ਬੱਚੇ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਸਾਰੇ ਪੇਰੈਂਟਸ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਖੇਡਾਂ ਦੇ ਨਾਲ ਜ਼ਰੂਰ ਜੋੜਨ। ਮੈਂ ਨਹੀਂ ਕਹਿੰਦਾ ਕਰਾਟੇ ਨਾਲ ਜੋੜਨ, ਖੇਡਾਂ ਦੇ ਨਾਲ ਜ਼ਰੂਰ ਜੋੜਨ ਤਾਂ ਕਿ ਬੱਚੇ ਮੋਬਾਈਲਾਂ ਤੋਂ, ਦੂਜੀਆਂ ਬੁਰੀਆਂ ਆਦਤਾਂ ਤੋਂ ਛੱਡ ਕੇ ਖੇਡਾਂ ਦੇ ਨਾਲ ਜੁੜਨ ਤੇ ਹੈਲਥੀ ਭੋਜਨ ਖਾਣ। ਜਿਹੜੇ ਆ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਕੁਰਕੁਰੇ, ਚਿਪਸ, ਇਸ ਤਰ੍ਹਾਂ ਦੀਆਂ ਕੈਮੀਕਲ ਵਾਲੀਆਂ ਚੀਜ਼ਾਂ ਨੇ, ਇਹਨਾਂ ਤੋਂ ਦੂਰ ਰਹਿਣ, ਹੈਲਦੀ ਫੂਡ ਖਾਣ, ਤੰਦਰੁਸਤ ਰਹਿਣ।
ਜੀ।